ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਟੁੱਡੀ ਦੇ ਵਿੱਚ। ਟੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਡ ਦਾ ਪਿੰਡ ਆ ਮਿੱਤਰੋ। ਕਲੇਰਾਂ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਦੇ ਕੋਲੇ ਇੱਕ ਟੇਢੀ ਧਾਰੀ ਦੇ ਵਿੱਚ ਨੀਲੀ ਰਾਵੀ ਦੀ ਮੱਝ। ਟੇਢਾ ਕੱਟ ਮਿੱਤਰੋ, ਤੁਹਾਡੇ ਦਿਲਾਂ ਦੀ ਧੜਕਣ, ਪਹਿਲੀ ਪਸੰਦ ਤੁਹਾਡੀ ਮੈਂਹ ਆ ਮਿੱਤਰੋ ਇਹ ਕਰਮਾਂ ਵਾਲੀ। ਫਿਰ ਤੇ ਕੱਲਾ ਟੇਢਾ ਕੱਟ ਤੇ ਚਾਰੇ ਪੈਰ ਨਹੀਂ ਇਹਦੇ ਮਿੱਤਰੋ, ਇਹਦੀ ਕੁਆਲਿਟੀ ਦੁੱਧ ਦੀ ਵੀ ਬਹੁਤ ਮਜ਼ਬੂਤ ਆ। ਤੁਹਾਨੂੰ ਸਾਰੀ ਗੱਲਬਾਤ ਕਰਾਉਣਾ ਮਾਲਕਾਂ ਦੇ ਨਾਲ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਇਹਨੂੰ ਟੀਕਾ ਭਰਾਤਾ। ਆਓ ਮਿਲ ਗਏ ਬਾਈ ਨੂੰ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ, ਵਧੀਆ ਜੀ।
ਕਿੱਦਾਂ ਦੇ ਪਰਿਵਾਰ ਠੀਕ ਠਾਕ ਵੀਰੇ?
ਹਾਂਜੀ, ਵਧੀਆ ਜੀ।
ਅੱਛਾ, ਨਾਮ ਦੱਸ ਦੀ ਵੀਰੇ ਕੀ ਆਪਣੇ?
ਮੈਂ ਝਿਰਮਲ ਸਿੰਘ ਜੀ।
ਝਿਰਮਲ ਸਿੰਘ।
ਹਾਂਜੀ।
ਝਿਰਮਲ ਬਾਈ, ਘਰ ਆਪਣਾ ਪਿੰਡ ਦੇ ਵਿੱਚ ਆ ਗਿਆ ਹਨਾ?
ਹਾਂਜੀ, ਪਿੰਡ ਦੇ ਫਿਰਨੀ ਦੇ ਅੰਦਰ ਵੜ ਕੇ ਉਰਲੀ ਫਿਰਨੀ ਦੇ ਹੀ ਹਾਂਜੀ।
ਠੀਕ ਆ। ਕਈ ਵਾਰੀ ਨਾ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਦੀ ਦਿੱਕਤ ਪੈ ਜਾਂਦੀ ਹੁੰਦੀ ਕੀ ਪੁੱਛ ਕੇ ਆ ਜਾਵੇ ਅਗਲਾ?
ਠੀਕ ਹੈ ਜੀ। ਬਸ ਸਵਰਨ ਸਿੰਘ ਕੇ ਪੁੱਛ ਲਓ ਜੀ।
ਸਵਰਨ ਸਿੰਘ ਕੇ ਪੁੱਛ ਕੇ ਆ ਜਾਵੇ।
ਹਾਂ, ਹਾਂਜੀ।
ਠੀਕ ਆ ਬਾਈ।
ਹਾਂਜੀ।
ਅੱਛਾ ਝਿਰਮਲ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਹੁਣ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਬਾਕੀ ਆ ਇਹਦੇ ਬਾਈ?
ਇਹਦੇ ਜੀ 4 ਦਿਨ ਬਾਕੀ ਹੈ ਜੀ।
4 ਦਿਨ ਇਹਦੇ ਦਿਨ ਗਿਣਤੀ ਦਿਨ ਪੂਰੇ ਹੋਣ ਦੇ ਵਿੱਚ।
ਹਾਂਜੀ।
ਅੱਛਾ, ਕਿਹੜਾ ਟੀਕਾ ਭਰਾਤਾ ਐਤਕੀ ਬਾਈ?
ਇਹਦੇ ਜੀ ਸਰਕਾਰੀ ਸੀਮਨ ਭਰਾਇਆ ਜੀ, ਊਂ ਪਤਾ ਨਹੀਂ ਸਾਨੂੰ ਇੰਨਾ ਤੇ ਉਹ।
ਠੀਕ ਆ, ਉਹਦਾ ਰਿਕਾਰਡ ਨਹੀਂ ਰੱਖਿਆ ਕੋਈ।
ਹਾਂਜੀ, ਰਿਕਾਰਡ ਰੱਖਿਆ ਜੀ।
ਅੱਛਾ, ਇੱਕ ਹੁੰਦਾ ਕਹਿਣ ਵਾਲਾ ਵੀ ਗੱਭਣ ਦਾ ਕਹਿ, ਇੱਕ ਤਾਂ ਹੁੰਦਾ ਚੋਣ ਵਾਲਾ।
ਹਾਂਜੀ।
ਚੋਣ ਵਾਲਾ ਦੁੱਧ ਕਿੰਨਾ ਚੋਂਦਾ ਰਿਹਾ ਵੀਰੇ?
ਇਹਦਾ ਜੀ 17-18 ਕਿਲੋ ਦੁੱਧ ਚੋਇਆ ਜੀ।
ਐਨੇ ਲਾਉਂਦੀ ਰਹੀ।
ਹਾਂਜੀ।
ਕਿਆ ਬਾਤ ਆ ਬਾਈ। ਅੱਛਾ, ਇੱਕ ਗੱਲ ਹੋਰ ਆ ਵੀਰੇ, ਚੋਣ ਚਾਣ ਪੂਰਾ ਚੰਗਾ ਲੱਗਾ, ਥਣਾਂ ਦੇ ਨਾੜਾਂ ਨੂੜਾਂ ਬੜੀਆਂ ਤਗੜੀਆਂ ਲੱਗੀਆਂ ਹਨਾ ਕਰਮ ਵਾਲੀ ਦੇ।
ਹਾਂਜੀ, ਵਧੀਆ ਪੋਲੀ ਮੱਝ। ਹਾਂਜੀ।
ਇੱਕ ਗੱਲ ਤਾਂ ਹੈਗੀ ਆ। ਅੱਛਾ, ਹੁਣ ਰੇਟ ਕੀ ਤੈਅ ਕੀਤਾ ਵੀਰੇ?
ਇਹਦਾ ਜੀ ਲੈਣ ਦੇਣ ਵਾਲੀ ਗੱਲ ਹੀ ਕਰਨੀ ਜੀ 180।
180 ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਤਾਂ ਕਰਦਾ।
ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ ਜੀ, ਜਿਹੜਾ ਵੀਡੀਓ ਵੇਖ ਕੇ ਆਊਗਾ ਥੋੜਾ।
ਠੀਕ ਆ ਬਾਈ, ਕੱਢੀ ਬਾਹਰ ਨੂੰ ਤੋਰੀਂ ਵੀਰੇ, ਖੋਲੀ ਇਹਨੂੰ ਮਾੜਾ ਜਿਹਾ।
ਹਾਂਜੀ।
ਲੈ ਵੀ ਮਿੱਤਰੋ, ਟੇਢੀ ਧਾਰੀ ਜਿਹਦੀ ਦੁਨੀਆ ਹੈ ਦੀਵਾਨੀ ਸਾਰੀ, ਤੁਸੀਂ ਆ ਕੇ ਵੇਖੋਗੇ ਇੱਕ ਵਾਰੀ ਮਿੱਤਰੋ। ਕਿਆ ਬਾਤ ਮੈਂ, ਚਾਰੇ ਪੈਰਾਂ ਤੇ ਨਿਸ਼ਾਨ, ਹਰ ਕੋਈ ਕਰੂਗਾ ਨੀਲੀ ਰਾਵੀ ਵਾਲਾ ਇਹਦੇ ਤੇ ਮਾਣ। ਪੁੜੇ ਪਾੜੇ ਵਾਲੇ ਪਾਸੇ ਤੋਂ ਵੀ ਕੋਕੇ ਜੜਦੀ ਆ, ਸੋਹਣੀ ਬੜੀ ਲੱਗਦੀ ਜਦੋਂ ਖੁਰਲੀ ਤੇ ਖੜਦੀ ਆ ਮਿੱਤਰੋ। ਓਕੇ ਰਿਪੋਰਟ ਆ ਜਮਾਂ। ਲੇਵੇ ਭਾਂਡੇ ਵਾਲੀ ਬੜੀ ਬਣਤਰ ਚੰਗੀ ਆ ਕਰਮਾਂ ਵਾਲੀ ਦੀ। ਲੇਵੇ ਦੇ ਉੱਤੇ ਨਾੜਾਂ ਇਸ ਤਰ੍ਹਾਂ ਦੀਂਦੀਆਂ ਜਿਵੇਂ ਫੁਲਕਾਰੀ ਦੇ ਉੱਤੇ ਭੈਣਾਂ ਕਢਾਈ ਕੱਢਦੀਆਂ ਹੁੰਦੀਆਂ ਨਾ, ਤੇ ਇਹਦੀ ਕਰਮ ਵਾਲੀ ਨੇ ਰੱਬ ਨੇ ਨਾੜਾਂ ਦੀ ਕਢਾਈ ਕੱਢੀ ਹੋਈ ਆ ਲੇਵੇ ਦੇ ਉੱਤੇ। ਬੜੇ ਚੰਗੇ ਡਿਜ਼ਾਈਨ ਪਾਏ ਹੋਏ ਆ ਰੱਬ ਨੇ ਇਹਦੇ ਲੇਵੇ ਦੇ ਉੱਤੇ ਮਿੱਤਰੋ। ਥਣ ਥੁਣ ਬਹੁਤ ਚੰਗਾ, ਭਾਂਡੇ ਅਡਰ ਦੀ ਕੁਆਲਿਟੀ ਬੜੀ ਐਨ ਪੱਥਰ ਵਰਗੀ ਪਈ ਆ ਮਿੱਤਰੋ। ਜਮਾਂ ਗੁੱਡ ਲੇਵਾ ਲੱਗਾ ਹੋਇਆ ਕਰਮ ਵਾਲੀ ਨੂੰ, ਪੱਟਾਂ ਦੇ ਸੰਨ ਵਾਲਾ, ਮਜ਼ਬੂਤੀ ਵਾਲਾ ਠੋਸ।
ਸੀਲ ਬਹੁਤ ਭਲਾ ਐ ਛੱਡ ਦੇ ਜੀ ਤੇ ਕੋਈ ਚੱਕਰ ਨਹੀਂ।
ਖੁੱਲੀ ਰੋਹ ਦੀ ਸੀਲ ਹੈ, ਕੋਈ ਚੋਈ ਜਾਵੇ, ਕੋਈ ਨਿੰਦ ਵਿਚਾਰ ਨਹੀਂ ਵੀਰੇ ਇਹਨੂੰ।
ਹੈਂ। ਹਾਂਜੀ। ਨਾ ਜੀ, ਕੋਈ
ਕਈ ਵਾਰੀ ਐ ਹੁੰਦਾ ਮੈਂਹ ਹੱਥ ਹੁੱਥ ਦਾ ਕਰ ਜਾਂਦਾ।
ਨਾ ਨਾ ਜੀ, ਬਸ 2 ਮਹੀਨੇ ਪਹਿਲਾਂ, 1.5 ਮਹੀਨਾ ਪਹਿਲਾਂ ਛੱਡੀ ਦੀ ਹੈ ਜੀ ਡਰਾਈ ਕਰੀ।
ਬਾਈ ਠੀਕ ਆ ਬਾਈ, ਓਕੇ ਜਮਾ ਵੀਰੇ। ਬਣਦੇ ਵੱਡੇ ਬਾਈ। ਸਿੰਗ ਫਿਰ ਵਢਾਤੇ ਸੀ ਹੈ?
ਹਾਂ, ਮੈਂ ਲੱਗੇ ਸੀ ਨਾਲ ਥੋੜੇ ਥੋੜੇ।
ਨਹੀਂ ਨਹੀਂ, ਵਧੀਆ ਕੀਤਾ ਯਾਰ, ਉਹਦਾ ਵਧੀਆ ਕੀਤਾ ਬਹੁਤ ਸਗੋਂ।
ਤਕਲੀਫ ਹੁੰਦੀ ਆ ਪਸ਼ੂ ਨੂੰ ਉਹ ਚੀਜ਼ ਨਾਲ ਬਾਈ। ਲੈ ਵੀ ਮਿੱਤਰੋ, ਦੀਪ ਸਿਆਂ ਕਰ ਖਾਂ ਕੇਰਾਂ ਦੀ ਕੈਮਰੇ ਦੀ ਅੱਖ ਨੇੜੇ ਕੀ ਕਹਿੰਦੀ ਆ। ਇਹ ਮੱਝ ਬਹੁਤ ਵੱਡੀਆਂ ਗਵਾਹੀਆਂ ਭਰਦੀ ਆ ਕਰਮਾਂ ਵਾਲੀ ਮਿੱਤਰੋ। ਅੱਗੇ ਧਨੌਲਾ ਮੇਲਾ ਆਉਣ ਵਾਲਾ ਵਾ, ਪਿੰਦੀ ਸਿੱਧੂ ਵੀ ਖਿੱਚੀ ਜਾਂਦਾ ਤਿਆਰੀਆਂ ਤੇ ਤੁਸੀਂ ਵੀ ਖਿੱਚ ਲਓ ਜਿਨ੍ਹਾਂ ਨੇ ਚਵਾਈਆਂ ਕਰਾਉਣੀਆਂ ਮਿੱਤਰੋ, ਐਤਕੀ ਕੁਝ ਵੱਖਰਾ ਹੋਣਾ ਬਾਈ ਕਹਿੰਦਾ। ਲੈ ਵੀ ਮਿੱਤਰੋ, ਬਹੁਤ ਸੋਹਣੀ ਬਣਤਰ ਲੇਵੇ ਦੀ, ਪੁੜੇ ਤੇ ਆ ਜਾਂਦੀ, ਪੁੜਾ ਬਹੁਤ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੇ, ਐਨ ਵੀ ਸ਼ੇਪ ਦੇ ਵਿੱਚ ਕੰਗਰੋਟ ਆ ਜਿਹੜੀ ਇਹਦੀ ਕਰਮਾਂ ਵਾਲੀ ਦੀ, ਮਧਰੀ ਡੌਲ ਦੇ ਵਿੱਚ ਗੋਡੀ ਮਧਰੀ ਪੈਂਦੀ ਅੱਗੋਂ, ਪੇਟ ਭਾਰਾ, ਪਿੱਛੋਂ ਜਿਵੇਂ ਜਿਵੇਂ ਮੈਂਹ ਪਿਛਾਂਹ ਨੂੰ ਆਉਂਦੀ ਆ ਲੇਵੇ ਵਾਲੇ ਪੱਖ ਨੂੰ, ਉਵੇਂ ਉਵੇਂ ਮਜ਼ਬੂਤੀ ਬਣਾਈ ਆਉਂਦੀ ਆ ਕਰਮਾਂ ਵਾਲੀ। ਅੱਗੋਂ ਗੋਡੀ ਵਾਲੀ ਬਾਹੂ ਬਹੁਤ ਚੰਗਾ ਲੱਗਾ ਹੋਇਆ, ਦੁੱਧ ਵਾਲੀਆਂ ਨਿਸ਼ਾਨੀਆਂ ਮਿੱਤਰੋ ਸਾਰੀਆਂ ਮੈਂਹ ਦੇ ਵਿੱਚ, ਬਰੀਡ ਲੈਵਲ ਵੀ ਬਹੁਤ ਚੰਗਾ ਕਰਮਾਂ ਵਾਲੀ ਦੇ ਵਿੱਚ। ਤੁਸੀਂ ਚੰਗੇ ਟੀਕੇ ਭਰਾ ਕੇ, ਚੰਗਾ ਸੀਮਨ ਯੂਜ਼ ਕਰਕੇ ਇਹਦੇ ਤੋਂ ਚੰਗੇ ਬੱਚੇ ਵੀ ਪੈਦਾ ਕਰ ਸਕਦੇ ਆ ਮਿੱਤਰੋ। ਅਗਲੀ ਤੁਹਾਡੀ ਸੇਵਾ ਤੇ ਡਿਪੈਂਡ ਆ ਤੁਸੀਂ ਕੀ ਕਰਦੇ ਆ, ਕਿਉਂਕਿ ਦੁੱਧ ਹੁੰਦਾ ਮਿੱਤਰੋ ਸੇਵਾ ਦਾ, ਜਾਨਵਰ ਹੁੰਦਾ ਸਾਂਭ ਸੰਭਾਲ ਦਾ। ਜੇ ਵਿੱਚ ਰਵਾਂਗੇ ਤਾਂ ਜਾਨਵਰ ਐਨ ਓਕੇ ਹੁੰਦੇ ਆ, ਤੇ ਜੇ ਪਾ ਕੇ ਪੱਠੇ ਤੜਕੇ ਤੇ ਸ਼ਾਮ ਨੂੰ ਚੋਣ ਟਾਈਮ ਤੇ ਬਾਲਟੀ ਲੈ ਕੇ ਆਉਣਾ ਨਾ ਨੇੜੇ, ਫਿਰ ਕੋਈ ਫਾਇਦਾ ਨਹੀਂ ਇਹੋ ਜਿਹੀਆਂ ਮਈਆਂ ਰੱਖਣ ਦਾ, ਕਿਉਂਕਿ ਫਿਰ ਨਹੀਂ ਇਹਨਾਂ ਨੇ ਕਹਿਣਾ। ਇਹ ਬੰਦੇ ਨੂੰ ਵਿੱਚ ਰੱਖਦੀਆਂ ਹਰ ਟਾਈਮ ਕਰਮਾਂ ਵਾਲੀਆਂ, ਫਿਰ ਦੁੱਧ ਦਿੰਦੀਆਂ ਵਾ। ਰੇਟ 1,80,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਦੱਸੀ ਝਰਮਲ ਬਾਈ, ਕਿੰਨਾ ਆ ਗਿਆ ਆਪਣਾ?
95010 69194।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
95010 69194।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ।